ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਹਾਂ ਤੁਹਾਡਾ ਆਪਣਾ Maninder Batth। ਸੋ ਦੋਸਤੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਦੇਖ ਰਹੇ ਹਾਂ ਕੁਝ ਕੁ ਕੁੜੀਆਂ ਜੋ ਪੰਜਾਬ ਤੋਂ ਆਪਣੇ ਸਹੁਰੇ ਪਰਿਵਾਰ ਕੋਲੋਂ ਪੈਸੇ ਲਵਾ ਕੇ ਜਾਂ ਕੰਟਰੈਕਟ ਮੈਰਿਜ ਕਰਕੇ ਮੁੰਡੇ ਵਾਲਿਆਂ ਕੋਲ ਪੈਸੇ ਲਵਾ ਕੇ ਵਿਦੇਸ਼ਾਂ ਵਿੱਚ ਚਲ ਜਾਂਦੀਆਂ ਪੜ੍ਹਨ ਦੇ ਲਈ, ਉਸ ਤੋਂ ਬਾਅਦ ਮੁੰਡੇ ਵਾਲਿਆਂ ਦੀ ਸਾਰ ਨਹੀਂ ਲੈਂਦੀਆਂ। ਸੋ ਉਹਨਾਂ ਕੁਝ ਕੁ ਕੁੜੀਆਂ ਦੇ ਕਰਕੇ, ਕੁਝ ਮਾੜੀਆਂ ਕੁੜੀਆਂ ਕਰਕੇ ਕੁਝ ਪੰਜਾਬ ਤੋਂ ਮੁੰਡੇ ਜਿਹੜੇ ਕਿ ਮੌਤ ਦੇ ਰਾਹ ਤੁਰ ਪਏ, ਜਿਹੜੀ ਬਿਲਕੁਲ ਵੀ ਵਧੀਆ ਗੱਲ ਨਹੀਂ ਗੀ। ਸੋ ਇਹਨਾਂ ਕੁਝ ਕੁ ਮਾੜੀਆਂ ਕੁੜੀਆਂ ਲਈ ਕੁਝ ਸਤਰਾਂ ਗੀਤ ਦੇ ਵਿੱਚ ਪਰੋ ਕੇ ਮੇਰੇ ਦੋਸਤ ਸੋਨੀ ਥਰੀਏਵਾਲ ਨੇ ਮੈਨੂੰ ਭੇਜੀਆਂ। ਸੋ ਆਪ ਜੀ ਦੀ ਨਜ਼ਰ ਕਰ ਰਿਹਾ। ਇਹ ਸਿਰਫ ਕੁਝ ਕੁ ਕੁੜੀਆਂ ਲਈ, ਸਾਰੀਆਂ ਕੁੜੀਆਂ ਦੇ ਲਈ ਨਹੀਂ ਗੀਆਂ। ਸੋ ਬਹੁਤ ਚੰਗੀਆਂ ਕੁੜੀਆਂ ਵੀ ਹੈਗੀਆਂ ਸਾਡੇ ਸਮਾਜ ਦੇ ਵਿੱਚ। ਸੋ ਨਜ਼ਰ ਕਰਨਾ ਜੀ ਤੁਹਾਡੇ। ਹੋ ਪੁੱਤ ਮਾਪਿਆਂ ਦਾ ਖਾ ਗਈ, ਨਾਲੇ ਖਾ ਗਈ 40 ਲੱਖ। ਪੁੱਤ ਮਾਪਿਆਂ ਦਾ ਖਾ ਗਈ, ਨਾਲੇ ਖਾ ਗਈ 40 ਲੱਖ। ਤੇਰਾ ਕੁਝ ਵੀ ਨਾ ਗਿਆ, ਰਿਹਾ ਉਹਨਾਂ ਦਾ ਨਾ ਕੱਖ। ਤੋਰੀ ਦਿਲ ਵਿੱਚ ਲੈ ਕੇ ਸੀ ਤੂੰ ਖੋਟ ਨੀ। ਮਾਰਨਾ ਸੀ ਕਾਹਤੋਂ ਪੁੱਤ ਮਾਪਿਆਂ ਦਾ ਕੱਲਾ, ਇਹ ਤੋਂ ਦੁਨੀਆ ਤੋਂ ਹੁੰਦੀ ਤੂੰ ਡਿਪੋਰਟ ਨੀ। ਮਾਰਨਾ ਸੀ ਕਾਹਤੋਂ ਪੁੱਤ ਮਾਪਿਆਂ ਦਾ ਕੱਲਾ, ਇਹ ਤੋਂ ਦੁਨੀਆ ਤੋਂ ਹੁੰਦੀ ਤੂੰ ਡਿਪੋਰਟ ਨੀ। ਤੇਰਾ ਉੱਤੇ ਜਾ ਕੇ ਆਉਂਦਾ ਕੰਮ ਲੋਟ ਨੀ। ਮਤਲਬ ਖੋਰੀਏ ਤੂੰ ਮਤਲਬ ਕੱਢਿਆ, ਤੁਰੀ ਸੀ ਪੰਜਾਬੋਂ ਤੂੰ ਕੈਨੇਡਾ ਆ ਕੇ ਛੱਡਿਆ। ਤੈਨੂੰ ਸ਼ਰਮ ਨਾ ਆਈ, ਨੀ ਖਾ ਗਈ ਬਾਪੂ ਦਾ ਜਵਾਈ। ਤੈਨੂੰ ਸ਼ਰਮ ਨਾ ਆਈ, ਖਾਧਾ ਬਾਪੂ ਦਾ ਜਵਾਈ। ਉਹ ਕੀੜੇ ਪੈਣਗੇ ਕਰੀਂ ਤੂੰ ਗੱਲ ਨੋਟ ਨੀ। ਉਹ ਕੀੜੇ ਪੈਣਗੇ ਕਰੀਂ ਤੂੰ ਗੱਲ ਨੋਟ ਨੀ। ਮਾਰਨਾ ਸੀ ਕਾਹਤੋਂ ਪੁੱਤ ਮਾਪਿਆਂ ਦਾ ਕੱਲਾ, ਇਹ ਤੋਂ ਦੁਨੀਆ ਤੋਂ ਹੁੰਦੀ ਤੂੰ ਡਿਪੋਰਟ ਨੀ। ਤੇਰਾ ਉੱਤੇ ਜਾ ਕੇ ਆਉਂਦਾ ਕੰਮ ਲੋਟ ਨੀ। ਹੋ ਤੇਰੇ ਜਿਹੀਆਂ ਜਿਹੜੀਆਂ ਜਹਾਜ਼ੇ ਚੜ੍ਹ ਆਉਂਦੀਆਂ, ਕੁਝ ਚੰਗੀਆਂ ਵਿਚਾਰੀਆਂ ਦੇ ਬੇੜੀ ਵੱਟੇ ਪਾਉਂਦੀਆਂ। ਉਹ ਜਿਹੜਾ ਲੰਡੂ ਤੂੰ ਟਿਕਾਇਆ, ਹੁਣ ਉਹਨੇ ਪੈਰ ਪਿੱਛੇ ਪਾਇਆ। ਜਿਹੜਾ ਲੰਡੂ ਤੂੰ ਟਿਕਾਇਆ, ਉਹ ਉਹਨੇ ਹੁਣ ਪੈਰ ਪਿੱਛੇ ਪਾਇਆ। ਹੁਣ ਲੱਭ ਲਈ ਤੂੰ ਉਹਦੀ ਵੀ ਸਪੋਰਟ ਨੀ। ਮਾਰਨਾ ਸੀ ਕਾਹਤੋਂ ਪੁੱਤ ਮਾਪਿਆਂ ਦਾ ਕੱਲਾ, ਇਹ ਤੋਂ ਦੁਨੀਆ ਤੋਂ ਹੁੰਦੀ ਤੂੰ ਡਿਪੋਰਟ ਨੀ। ਤੇਰਾ ਉੱਤੇ ਜਾ ਕੇ ਆਉਂਦਾ ਕੰਮ ਲੋਟ ਨੀ।
ਹੋ ਕਿੰਨਾ ਵੱਡਾ ਪਾਪਣ ਏਂ ਤੂੰ ਪਾਪ ਖੱਟ ਲਿਆ ਨੀ, ਕਿਸੇ ਦਾ ਕੀ ਦੋਸ਼ ਟੋਇਆ ਹੱਥੀਂ ਪੱਟ ਲਿਆ ਨੀ। ਕਰ ਲਾਲਚ ਤੂੰ ਗਈ ਨੀ, ਮਾਰੀ ਪੈਰਾਂ ਉੱਤੇ ਕਹੀ ਨੀ। ਕਰ ਲਾਲਚ ਤੂੰ ਗਈ ਨੀ, ਮਾਰੀ ਪੈਰਾਂ ਉੱਤੇ ਕਹੀ ਨੀ। ਹੁਣ ਲੱਭ ਲਈ ਕੈਨੇਡਾ ਵਿੱਚੋਂ ਨੋਟ ਨੀ। ਮਾਰਨਾ ਸੀ ਕਾਹਤੋਂ ਪੁੱਤ ਮਾਪਿਆਂ ਦਾ ਕੱਲਾ, ਇਹ ਤੋਂ ਦੁਨੀਆ ਤੋਂ ਹੁੰਦੀ ਤੂੰ ਡਿਪੋਰਟ ਨੀ। ਤੇਰਾ ਉੱਤੇ ਜਾ ਕੇ ਹੁੰਦਾ ਕੰਮ ਲੋਟ ਨੀ। ਹੋ ਪਤਾ ਨਹੀਂ ਉਹ ਤੈਨੂੰ ਦੁੱਖ ਹੋਇਆ ਜਾਂ ਨਾ ਹੋਇਆ ਨੀ, ਸਾਰਾ ਹੀ ਪੰਜਾਬ ਵੇਖ ਧਾਹਾਂ ਮਾਰ ਰੋਇਆ ਨੀ। ਹੋ ਪਤਾ ਨਹੀਂ ਉਹ ਤੈਨੂੰ ਦੁੱਖ ਹੋਇਆ ਜਾਂ ਨਾ ਹੋਇਆ ਨੀ, ਸਾਰਾ ਹੀ ਪੰਜਾਬ ਵੇਖ ਧਾਹਾਂ ਮਾਰ ਰੋਇਆ ਨੀ। ਗੀਤ ਸੋਹਣੀ ਨੇ ਬਣਾਇਆ, ਫਿਰ ਬਾਠ ਨੇ ਹੈ ਗਾਇਆ। ਉਹ ਗੀਤ 3A ਵਾਲੀਏ ਬਣਾਇਆ, ਫਿਰ ਬਾਠ ਨੇ ਹੈ ਗਾਇਆ। ਉਹ ਗੱਚ ਭਰ ਜਾਂਦਾ ਗੱਲ ਸੋਚ ਸੋਚ ਨੀ। ਮਾਰਨਾ ਸੀ ਕਾਹਤੋਂ ਪੁੱਤ ਮਾਪਿਆਂ ਦਾ ਕੱਲਾ ਨੀ, ਤੂੰ ਦੁਨੀਆ ਤੋਂ ਹੁੰਦੀ ਹੀ ਡਿਪੋਰਟ ਨੀ। ਮਾਰਨਾ ਸੀ ਕਾਹਤੋਂ ਪੁੱਤ ਮਾਪਿਆਂ ਦਾ ਕੱਲਾ, ਇਹ ਤੋਂ ਦੁਨੀਆ ਤੋਂ ਹੁੰਦੀ ਤੂੰ ਡਿਪੋਰਟ ਨੀ। ਤੇਰਾ ਉੱਤੇ ਜਾ ਕੇ ਆਉਂਦਾ ਕੰਮ ਲੋਟ ਨੀ, ਤੇਰਾ ਉੱਤੇ ਜਾ ਕੇ ਆਉਂਦਾ ਕੰਮ ਲੋਟ ਨੀ।
ਧੰਨਵਾਦ ਜੀ। ਇਹ ਇੱਕ ਫਿਟਕਾਰ ਹੀ ਸਾਡੇ ਵੱਲੋਂ ਇਹੋ ਜਿਹੀਆਂ ਕੁੜੀਆਂ ਨੂੰ। ਸੋ ਕੁੜੀਓ, ਸੰਭਲੋ, ਸਮਝਾਓ, ਅਜੇ ਵੀ ਸਮਝੋ। ਜਿਨ੍ਹਾਂ ਨੇ ਤੁਹਾਨੂੰ ਪੈਸੇ ਲਾ ਕੇ ਇਹਨੇ ਭੇਜਿਆ ਬਾਹਰਲੇ ਵਿਦੇਸ਼ਾਂ ਦੇ ਵਿੱਚ, ਉਹਨਾਂ ਦਾ ਸਤਿਕਾਰ ਕਰੋ, ਉਹਨਾਂ ਦੇ ਮੁੰਡੇ ਆਪਣੇ ਕੋਲ ਸੱਦੋ, ਆਪਣੀ ਜ਼ਿੰਦਗੀ ਵਧੀਆ ਬਣਾਓ। ਤੇ ਜਿਹੜੀਆਂ ਚੰਗੀਆਂ ਕੁੜੀਆਂ, ਉਹਨਾਂ ਨੂੰ ਮੈਂ ਸਲੂਟ ਕਰਦਾ। ਓਕੇ ਜੀ, thank you.